ਸਰਕਾਰਾਂ ਦੇ ਜਾਂ ਉਹਨਾਂ ਆਪਣਾ ਜੁਡੀਸ਼ਰੀ ਦਾ ਜਿਹੜਾ ਹੈਗਾ ਅਨਡਿਊ ਜਿਹੜੀ ਹੈਗੀ ਹੈ ਇੰਟਰਫੀਅਰੈਂਸ ਨਹੀਂ ਹੁੰਦੀ। ਪਿੱਛੇ ਤੁਸੀਂ ਦੇਖਿਆ ਹੋਣਾ ਕਿ ਉਹ ਸਾਡੀ ਸੁਪਰੀਮ ਕੋਰਟ ਨੇ ਇੱਕ ਫੈਸਲਾ ਕੀਤਾ ਕਿ ਸਾਰੀਆਂ ਕਾਰਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਫਿਲਮਾਂ ਲਵਾ ਦਿਓ। ਮੈਂ ਆਲ ਓਵਰ ਵਰਲਡ ਦੇਖਿਆ ਕਿ ਪਿਛਲੀਆਂ ਸੀਟਾਂ ਦੇ ਉੱਤੇ ਜਿਹੜੀ ਹੈਗੀ ਆ ਸੌ ਪਰਸੈਂਟ ਤੁਸੀਂ ਉਹਨਾਂ ਨੂੰ ਫਿਲਮਿੰਗ ਕਰਾ ਸਕਦੇ ਆ, ਬਲੈਕ ਕਰਾ ਸਕਦੇ ਆ, ਔਰ ਅਗਲੀਆਂ ਸੀਟਾਂ ਜਿਹੜੀਆਂ ਹੈਗੀਆਂ, ਅਗਲੀਆਂ ਵਿੰਡੋਜ਼ ਹੈਗੀਆਂ ਜਿਹੜੀਆਂ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਤੁਸੀਂ ਪੰਜਾਹ ਪਰਸੈਂਟ ਕਰਾ ਸਕਦੇ ਹੈਗੇ। ਜੇ ਸਾਰੇ ਵਰਲਡ ਤੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਤੁਹਾਨੂੰ ਧੁੱਪ ਦੀ ਪ੍ਰੋਬਲਮ ਹੈਗੀ ਆ, ਤੁਸੀਂ ਕਿੰਨੇ ਲੋਕਾਂ ਨੂੰ ਜਿਹੜੀ ਹੈਗੀ ਅੱਜ ਸਕਿਨ ਦੀ ਪ੍ਰੋਬਲਮ ਹੈਗੀ ਆ, ਪਰ ਕੋਰਟ ਨੇ ਨਾ ਇੱਕੋ ਰੱਸੇ ਦੇ ਨਾਲ ਸਾਰੀ ਦੁਨੀਆ ਨੂੰ ਬੰਨਤਾ। ਔਰ ਇਸ ਤਰ੍ਹਾਂ ਦੇ ਫੈਸਲੇ, ਮੈਂ ਪਿਛਲੇ ਟਾਈਮ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਰੇਪ ਕੇਸ ਹੋਇਆ ਸੀ ਚੱਲਦੀ ਬੱਸ ਦੇ ਵਿੱਚ। ਉਸ ਰੇਪ ਕੇਸ ਨੂੰ ਲੈ ਕੇ ਇੰਨੇ ਜ਼ਿਆਦਾ ਜਿਹੜੇ ਹੈਗੇ ਆ ਤਿੰਨ ਸੌ ਛਿਹੱਤਰ ਆਈਪੀਸੀ ਦੇ ਵਿੱਚ ਫੈਸਲੇ ਜਿਹੜੇ ਹੈਗੇ ਕੀਤੇ ਗਏ। ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਤਬਦੀਲੀਆਂ ਕਈ ਅਮੈਂਡਮੈਂਟਸ ਲਾਅ ਦੇ ਵਿੱਚ ਕਰੀਆਂ ਗਈਆਂ ਕਿ ਇੱਕ ਮਤਲਬ ਸਵਾਲ ਤਾਂ ਇਹ ਹੋ ਗਿਆ ਕਿ ਜੁਡੀਸ਼ਰੀ ਕਿਉਂ ਲੈ ਰਹੀ ਹੈ ਇੰਟਰਫੀਅਰੈਂਸ, ਇੰਨੀ ਕਿਉਂ ਕਰ ਰਹੀ ਹੈਗੀ ਆ? ਇਹਦਾ ਮਤਲਬ ਇਹ ਹੈਗਾ ਜੁਡੀਸ਼ਰੀ ਸਿੰਪਲ ਟੂ ਸਿੰਪਲ ਜਿਹੜਾ ਹੈਗਾ ਆਪਣੇ ਆਰਡਰਸ ਨੂੰ ਕੰਪਲਾਈ ਕਰਾਉਣ ਵਾਸਤੇ ਕਿਉਂ ਨਹੀਂ ਇਹ ਹੈਗੀ ਆ ਪੁਲਿਸ ਨੂੰ ਉਹ ਕਰਦੀ, ਮਤਲਬ ਟਾਈਮ ਟੂ ਟਾਈਮ ਉਹਦੇ ਉੱਤੇ ਜਿਹੜੀ ਹੈਗੀ ਆ ਆਪਣੀ ਨਜ਼ਰ ਬਣਾ ਕੇ ਰੱਖਦੀ, ਤਾਂ ਕਿ ਪੁਲਿਸ ਜਿਹੜੀ ਹੈਗੀ ਆ ਆਰਡਰਸ ਨੂੰ ਇੰਪਲੀਮੈਂਟ ਕਰੇ। ਇਹ ਇੱਕ ਆਰਡਰ ਨੂੰ ਲੈ ਕੇ ਇੰਪਲੀਮੈਂਟ ਕਰਾਉਣ ਵਾਸਤੇ ਆਰਡਰ ਕਰ ਦਿੰਦੇ ਕਿ ਬਹੱਤਰ ਘੰਟੇ ਦੇ ਵਿੱਚ ਤੁਸੀਂ ਜਿਹੜਾ ਹੈਗਾ ਇਹ ਆਰਡਰ ਇੰਪਲੀਮੈਂਟ ਕਰਕੇ ਸਾਨੂੰ ਜਿਹੜਾ ਹੈਗਾ ਦੱਸੋ। ਮੈਂ ਇਸ ਤੋਂ ਬਿਨਾਂ ਵੀ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਇੱਕ ਆਰਡਰ ਦੀ ਗੱਲ ਕਿ ਜਿਹੜੇ ਆਰਡਰ ਕਰਨ ਵਾਲੇ ਹੈਗੇ ਆ, ਅੱਜ ਇਹ ਆਰਡਰ ਕਰਤਾ, ਇਹ ਆਰਡਰ ਕਰਨ ਤੋਂ ਬਾਅਦ ਇਹ ਭੁੱਲ ਜਾਂਦੇ ਹੈਗੇ ਆ। ਪਿਛਲੇ ਟਾਈਮ ਦੇ ਵਿੱਚ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਕਿ ਇੱਕ ਸਾਡੇ ਆਨਰੇਬਲ ਹਾਈ ਕੋਰਟ ਜੱਜ ਜਾ ਰਹੇ ਸੀ, ਉਸ ਜੱਜ ਸਾਹਿਬ ਦੇ ਅੱਗੇ ਇੱਕ ਰੇਤੇ ਵਾਲੀ ਗੱਡੀ ਜਾ ਰਹੀ ਸੀ ਔਰ ਰੇਤੇ ਦੀ ਗੱਡੀ ਚੋਂ ਉੱਡ ਉੱਡ ਕੇ ਰੇਤਾ ਜਿਹੜਾ ਹੈਗਾ ਉਹ ਵਹੀਕਲ ਤੇ ਪੈ ਰਿਹਾ ਸੀ। ਔਰ ਜੱਜ ਸਾਹਿਬ ਨੇ ਜਾ ਕੇ ਜਿਹੜਾ ਹੈਗਾ ਉਹ ਮਤਲਬ ਜਿਹੜਾ ਹੈਗਾ ਸੂਓ ਮੋਟੋ ਉਹਦਾ ਨੋਟਿਸ ਲੈ ਕੇ ਉਹ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਦੇ ਉੱਤੇ ਇਹ ਆਰਡਰ ਫਾਈਲ ਪਾਤੇ ਕਿ ਜਿਹੜੀਆਂ ਹੈਗੀਆਂ ਗੱਡੀਆਂ ਤਰਪਾਲ ਤੋਂ ਬਿਨਾਂ ਨਹੀਂ ਚੱਲਣਗੀਆਂ। ਤੁਸੀਂ ਇਹ ਦੱਸੋ ਕਿ ਕੋਰਟ ਨੇ ਜੇ ਕਿਹਾ ਹੈਗੀ ਆ, ਉਹਦੇ ਉੱਤੇ ਜਿਹੜੇ ਟਿੱਪਰ ਪੰਜਾਬ ਦੇ ਵਿੱਚ ਚੱਲ ਰਹੇ ਹੈਗੇ ਉਹਨਾਂ ਦੀ ਕਪੈਸਿਟੀ ਕੀ ਹੈਗੀ ਆ? ਜਿੱਥੇ ਟਿੱਪਰ ਖੜਦਾ ਹੈਗਾ, ਉਹ ਜਦੋਂ ਚੱਲਦਾ ਹੈਗਾ, ਉਹ ਇੰਨੀ ਫੋਰਸ ਉਹਦੀ ਸੜਕ ਦੇ ਉੱਤੇ ਯੂਜ਼ ਹੁੰਦੀ ਹੈਗੀ ਆ, ਸਾਰੀ ਸੜਕ ਤੋੜ ਦਿੰਦਾ। ਸਾਰੇ ਪੰਜਾਬ ਦੀਆਂ ਸੜਕਾਂ ਦਾ ਸਤਿਆਨਾਸ਼ ਹੋਇਆ ਪਿਆ। ਕਿਸੇ ਇਲੀਗਲ ਅੱਜ ਪੱਚੀ ਪੱਚੀ, ਅਠਾਈ ਅਠਾਈ, ਚਾਲੀ ਚਾਲੀ ਟਾਇਰੇ ਜਿਹੜੇ ਹੈਗੇ ਆ ਟਰਾਲੇ ਚੱਲ ਰਹੇ ਹੈਗੇ ਆ, ਸੜਕਾਂ ਹੈ ਕੋਈ ਨਹੀਂ ਹੈਗੀਆਂ, ਉਹਦੇ ਤੇ ਜੁਡੀਸ਼ਰੀ ਦੀ ਕਦੇ ਨਿਗਾਹ ਨਹੀਂ ਜਾ ਰਹੀ। ਜੁਡੀਸ਼ਰੀ ਨੇ ਇੱਕ ਆਰਡਰ ਕੀਤਾ, ਪਿਛਲੇ ਸਾਡੀ ਓਨ ਹਾਈ ਕੋਰਟ ਨੇ ਆਰਡਰ ਕੀਤਾ ਕਿ ਸੜਕਾਂ ਦੇ ਆਲੇ ਦੁਆਲੇ ਇਲੀਗਲ ਜਿਹੜੀ ਅਨਕਰੋਚਮੈਂਟ ਹੈਗੀ ਆ ਉਹਨੂੰ ਜਿਹੜਾ ਹੈਗਾ ਰੋਕਿਆ ਜਾਣਾ ਚਾਹੀਦਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨਾਂ ਨੂੰ, ਪੁਲਿਸ ਨੂੰ, ਸਾਰਿਆਂ ਨੂੰ ਡਾਇਰੈਕਸ਼ਨਾਂ ਕੀਤੀਆਂ ਕਿ ਸਾਰੀ ਜਿਹੜੀ ਹੈਗੀ ਆ ਇਹ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ ਆ, ਉਹ ਚੱਕਣੀ ਚਾਹੀਦੀ ਆ। ਲਓ, ਮੇਰੇ ਨਾਲ ਚੱਲੋ ਤੁਸੀਂ, ਮੈਂ ਤੁਹਾਨੂੰ ਜਿਹੜੀ ਸੜਕ ਤੇ ਤੁਸੀਂ ਕਹੋਗੇ ਮੈਂ ਉਸ ਤੇ ਲੈ ਕੇ ਜਾਊਂਗਾ ਕਿ ਕਿਸੇ ਇਨਸਾਨ ਦੀ ਦਸ ਬਾਈ ਦਸ ਦੀ ਸੜਕ, ਮਤਲਬ ਦੁਕਾਨ ਹੋਊਗੀ ਔਰ ਉਹਨੇ ਵੀਹ ਫੁੱਟ ਜਗ੍ਹਾ ਜਿਹੜੀ ਹੈਗੀ ਆ ਬਾਹਰਲੇ ਪਾਸੇ ਘੇਰੀ ਵੀ ਹੋਊਗੀ। ਅੱਜ ਤੁਸੀਂ ਜਿੱਥੇ ਮੇਰੀ ਇੰਟਰਵਿਊ ਕਰ ਰਹੇ ਹੈਗੇ ਆ, ਮੇਰੇ ਨਾਲ ਚੱਲੋ, ਬਾਹਰਲੇ ਪਾਸੇ ਸੜਕ ਦੇ ਉੱਤੇ ਖੜ ਕੇ ਮੈਂ ਤੁਹਾਨੂੰ ਦਿਖਾਉਣਾ ਕਿ ਸੜਕ ਦੀ ਚੌੜਾਈ ਚਾਲੀ ਫੁੱਟ ਹੈਗੀ ਆ ਔਰ ਚਾਲੀ ਫੁੱਟ ਦੇ ਆਲੇ ਦੁਆਲੇ ਦੋਵੇਂ ਪਾਸੇ ਕਾਰਾਂ ਦੀ ਪਾਰਕਿੰਗ ਹੋਈ ਵੀ ਆ ਔਰ ਕਾਰਾਂ ਇਲੀਗਲ ਪਾਰਕਿੰਗ ਹਾਈਵੇ ਦੇ ਉੱਤੇ, ਕਿਉਂਕਿ ਜਿਹੜਾ ਇਹ ਆਰਡਰ ਹੋਇਆ ਹੈਗਾ, ਇਹ ਚੰਡੀਗੜ੍ਹ ਦੀ ਜਿਹੜੀ ਪਾਰਕਿੰਗ ਪਾਲਿਸੀ ਨੂੰ ਲੈ ਕੇ ਇੱਕ ਕੇਸ ਪੈਂਡਿੰਗ ਸੀ ਡੀਬੀ ਦੇ ਸਾਹਮਣੇ, Justice Sharma and Justice Anmol Ratan Singh something ਹੈਗੇ ਆ ਜੀ, ਉਹਨਾਂ ਦੇ ਬੈਂਚ ਦੇ ਸਾਹਮਣੇ ਇਹ ਜਿਹੜਾ ਹੈਗਾ ਕੇਸ ਪੈਂਡਿੰਗ ਸੀ, ਜਿਹਦੇ ਚ ਛੱਬੀ ਤਰੀਕ ਨੂੰ ਜਿਹੜਾ ਹੈਗਾ ਕੋਰਟ ਨੇ ਓਨ ਮੋਸ਼ਨ ਤੇ ਜਿਹੜਾ ਹੈਗਾ ਇਹ ਡਿਸੀਜਨ ਲਿਆ, ਕਿਉਂਕਿ ਗੱਲ ਕੋਰਟ ਚਲਦੀ ਚਲਦੀ ਜਿਹੜੀ ਹੈਗੀ ਆ ਉਹਦੇ ਵਿੱਚ ਇਹ ਗੱਲ ਆਈ ਸੀ ਕਿ ਪਾਰਕਿੰਗ ਪਾਲਿਸੀ ਨੂੰ ਲੈ ਕੇ ਕਿ ਕੁਝ ਲੋਕ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਉਹ ਜਿਹੜੇ ਹੈਗੇ ਮਿਸਯੂਜ਼ ਕਰ ਰਹੇ ਹੈਗੇ ਆ, ਜਿਵੇਂ ਕਿ ਕਈ ਅਦਾਲਤਾਂ ਕੋਰਟ ਲਿਖੀ ਫਿਰਦੇ ਹੈਗੇ ਆ ਉਹਦੇ ਉੱਤੇ ਆਪਣੀਆਂ ਵਹੀਕਲਸ ਦੇ ਉੱਤੇ, ਕਈ ਲੋਕ ਆਰਮੀ ਲਿਖੀ ਫਿਰਦੇ ਹੈਗੇ ਆ, ਕਈ ਲੋਕ ਪੁਲਿਸ ਲਿਖੀ ਫਿਰਦੇ ਆ। ਉਹ ਕਹਿੰਦੇ ਵੀ ਸਾਨੂੰ ਇਸ ਚੀਜ਼ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਦੇਖੋ, ਜਦੋਂ ਸਾਡੀ ਓਨ ਸਾਡੀ ਪਾਰਲੀਮੈਂਟ ਨੇ ਜਿਹੜਾ ਹੈਗਾ ਇਹ ਆਰਡਰ ਪਾਸ ਕਰਤਾ, ਇੱਕ ਟਰਾਂਸਪੋਰਟ ਪਾਲਿਸੀ ਬਣਾਤੀ, ਤਾਂ ਟਰਾਂਸਪੋਰਟ ਪਾਲਿਸੀ ਨੂੰ ਇੰਪਲੀਮੈਂਟ ਕਰਨਾ ਪੁਲਿਸ ਦਾ ਜਿਹੜਾ ਹੈਗਾ ਪਰਵਿਊ ਬਣ ਜਾਂਦਾ ਹੈਗਾ। ਜੇ ਹੁਣ ਇੱਕ ਇੱਕ ਗੱਲ ਨੂੰ ਛੋਟੀ ਛੋਟੀ ਨੂੰ ਲੈ ਕੇ ਦੇਖੋ, ਪਿਛਲੇ ਟਾਈਮ ਦੇ ਵਿੱਚ ਮੈਂ ਇਸੇ ਤੇ ਕੁਐਸਚਨ ਕਰਦਾ ਹੈਗਾ ਕਿ ਮੈਂ ਆਲ ਓਵਰ ਵਰਲਡ ਦੇ ਵਿੱਚ ਘੁੰਮ ਕੇ ਦੇਖਿਆ ਹੈਗਾ, ਕਿਸੇ ਥਾਂ ਦੇ ਉੱਤੇ ਜਿਹੜੀ ਹੈਗੀ ਆ ਤੁਹਾਡੀਆਂ ਵਹੀਕਲਸ ਹੈਗੀਆਂ ਜਿਹੜੀਆਂ, ਉਹਦੇ ਉੱਤੇ ਕਿਸੇ ਸਰਕਾਰਾਂ ਦੇ ਜਾਂ ਉਹਨਾਂ ਆਪਣਾ ਜੁਡੀਸ਼ਰੀ ਦਾ ਜਿਹੜਾ ਹੈਗਾ ਅਨਡਿਊ ਜਿਹੜੀ ਹੈਗੀ ਹੈ ਇੰਟਰਫੀਅਰੈਂਸ ਨਹੀਂ ਹੁੰਦੀ। ਪਿੱਛੇ ਤੁਸੀਂ ਦੇਖਿਆ ਹੋਣਾ ਕਿ ਉਹ ਸਾਡੀ ਸੁਪਰੀਮ ਕੋਰਟ ਨੇ ਇੱਕ ਫੈਸਲਾ ਕੀਤਾ ਕਿ ਸਾਰੀਆਂ ਕਾਰਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਫਿਲਮਾਂ ਲਵਾ ਦਿਓ। ਮੈਂ ਆਲ ਓਵਰ ਵਰਲਡ ਦੇਖਿਆ ਕਿ ਪਿਛਲੀਆਂ ਸੀਟਾਂ ਦੇ ਉੱਤੇ ਜਿਹੜੀ ਹੈਗੀ ਆ ਸੌ ਪਰਸੈਂਟ ਤੁਸੀਂ ਉਹਨਾਂ ਨੂੰ ਫਿਲਮਿੰਗ ਕਰਾ ਸਕਦੇ ਆ, ਬਲੈਕ ਕਰਾ ਸਕਦੇ ਆ, ਔਰ ਅਗਲੀਆਂ ਸੀਟਾਂ ਜਿਹੜੀਆਂ ਹੈਗੀਆਂ, ਅਗਲੀਆਂ ਵਿੰਡੋਜ਼ ਹੈਗੀਆਂ ਜਿਹੜੀਆਂ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਤੁਸੀਂ ਪੰਜਾਹ ਪਰਸੈਂਟ ਕਰਾ ਸਕਦੇ ਹੈਗੇ। ਜੇ ਸਾਰੇ ਵਰਲਡ ਤੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਇੱਕ ਇੱਕ ਅਣਸੁਖਾਵੀਂ ਘਟਨਾ ਹੋਈ ਸੀ ਕਾਰ ਦੇ ਵਿੱਚ ਇੱਕ ਰੇਪ ਨੂੰ ਲੈ ਕੇ, ਜਿਸ ਤੇ ਲੈ ਕੇ ਇਹ ਐਡਾ ਵੱਡਾ ਫੈਸਲਾ ਕਰਤਾ ਕਿ ਤੁਹਾਡੀ ਪ੍ਰਾਈਵੇਟ ਵਹੀਕਲ ਹੈਗੀ ਆ, ਤੁਹਾਡੀ ਆਪਣੀ ਹੈਗੀ ਆ, ਤੁਸੀਂ ਪੈਸੇ ਖਰਚ ਕੇ ਬਣਾਈ ਹੈਗੀ ਆ, ਲਈ ਹੈਗੀ ਆ, ਤੁਸੀਂ ਉਹਨੂੰ ਯੂਜ਼ ਆਪਣੇ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਤੁਹਾਡੀ ਵਾਈਫ ਵੀ ਬੈਠੀ ਹੋ ਸਕਦੀ ਹੈ, ਉਹ ਪ੍ਰੈਗਨੈਂਟ ਵੀ ਹੋ ਸਕਦੀ ਹੈ, ਤੁਹਾਡਾ ਬੱਚਾ ਵੀ ਜਿਹੜਾ ਇਸ ਉਹਦੇ ਵਿੱਚ ਹੋ ਸਕਦਾ ਕਿ ਉਹਨੂੰ ਪਰਦੇ ਦੀ ਲੋੜ ਹੋਵੇ। ਤੁਹਾਨੂੰ ਧੁੱਪ ਦੀ ਪ੍ਰੋਬਲਮ ਹੈਗੀ ਆ, ਤੁਸੀਂ ਕਿੰਨੇ ਲੋਕਾਂ ਨੂੰ ਜਿਹੜੀ ਹੈਗੀ ਅੱਜ ਸਕਿਨ ਦੀ ਪ੍ਰੋਬਲਮ ਹੈਗੀ ਆ, ਪਰ ਕੋਰਟ ਨੇ ਨਾ ਇੱਕੋ ਰੱਸੇ ਦੇ ਨਾਲ ਸਾਰੀ ਦੁਨੀਆ ਨੂੰ ਬੰਨਤਾ। ਔਰ ਇਸ ਤਰ੍ਹਾਂ ਦੇ ਫੈਸਲੇ, ਮੈਂ ਪਿਛਲੇ ਟਾਈਮ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਰੇਪ ਕੇਸ ਹੋਇਆ ਸੀ ਚੱਲਦੀ ਬੱਸ ਦੇ ਵਿੱਚ। ਉਸ ਰੇਪ ਕੇਸ ਨੂੰ ਲੈ ਕੇ ਇੰਨੇ ਜ਼ਿਆਦਾ ਜਿਹੜੇ ਹੈਗੇ ਆ ਤਿੰਨ ਸੌ ਛਿਹੱਤਰ ਆਈਪੀਸੀ ਦੇ ਵਿੱਚ ਫੈਸਲੇ ਜਿਹੜੇ ਹੈਗੇ ਕੀਤੇ ਗਏ। ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਤਬਦੀਲੀਆਂ ਕਈ ਅਮੈਂਡਮੈਂਟਸ ਲਾਅ ਦੇ ਵਿੱਚ ਕਰੀਆਂ ਗਈਆਂ ਕਿ ਇੱਕ ਮਤਲਬ ਸਵਾਲ ਤਾਂ ਇਹ ਹੋ ਗਿਆ ਕਿ ਜੁਡੀਸ਼ਰੀ ਕਿਉਂ ਲੈ ਰਹੀ ਹੈ ਇੰਟਰਫੀਅਰੈਂਸ, ਇੰਨੀ ਕਿਉਂ ਕਰ ਰਹੀ ਹੈਗੀ ਆ? ਇਹਦਾ ਮਤਲਬ ਇਹ ਹੈਗਾ ਜੁਡੀਸ਼ਰੀ ਸਿੰਪਲ ਟੂ ਸਿੰਪਲ ਜਿਹੜਾ ਹੈਗਾ ਆਪਣੇ ਆਰਡਰਸ ਨੂੰ ਕੰਪਲਾਈ ਕਰਾਉਣ ਵਾਸਤੇ ਕਿਉਂ ਨਹੀਂ ਇਹ ਹੈਗੀ ਆ ਪੁਲਿਸ ਨੂੰ ਉਹ ਕਰਦੀ, ਮਤਲਬ ਟਾਈਮ ਟੂ ਟਾਈਮ ਉਹਦੇ ਉੱਤੇ ਜਿਹੜੀ ਹੈਗੀ ਆ ਆਪਣੀ ਨਜ਼ਰ ਬਣਾ ਕੇ ਰੱਖਦੀ, ਤਾਂ ਕਿ ਪੁਲਿਸ ਜਿਹੜੀ ਹੈਗੀ ਆ ਆਰਡਰਸ ਨੂੰ ਇੰਪਲੀਮੈਂਟ ਕਰੇ। ਇਹ ਇੱਕ ਆਰਡਰ ਨੂੰ ਲੈ ਕੇ ਇੰਪਲੀਮੈਂਟ ਕਰਾਉਣ ਵਾਸਤੇ ਆਰਡਰ ਕਰ ਦਿੰਦੇ ਕਿ ਬਹੱਤਰ ਘੰਟੇ ਦੇ ਵਿੱਚ ਤੁਸੀਂ ਜਿਹੜਾ ਹੈਗਾ ਇਹ ਆਰਡਰ ਇੰਪਲੀਮੈਂਟ ਕਰਕੇ ਸਾਨੂੰ ਜਿਹੜਾ ਹੈਗਾ ਦੱਸੋ। ਮੈਂ ਇਸ ਤੋਂ ਬਿਨਾਂ ਵੀ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਇੱਕ ਆਰਡਰ ਦੀ ਗੱਲ ਕਿ ਜਿਹੜੇ ਆਰਡਰ ਕਰਨ ਵਾਲੇ ਹੈਗੇ ਆ, ਅੱਜ ਇਹ ਆਰਡਰ ਕਰਤਾ, ਇਹ ਆਰਡਰ ਕਰਨ ਤੋਂ ਬਾਅਦ ਇਹ ਭੁੱਲ ਜਾਂਦੇ ਹੈਗੇ ਆ। ਪਿਛਲੇ ਟਾਈਮ ਦੇ ਵਿੱਚ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਕਿ ਇੱਕ ਸਾਡੇ ਆਨਰੇਬਲ ਹਾਈ ਕੋਰਟ ਜੱਜ ਜਾ ਰਹੇ ਸੀ, ਉਸ ਜੱਜ ਸਾਹਿਬ ਦੇ ਅੱਗੇ ਇੱਕ ਰੇਤੇ ਵਾਲੀ ਗੱਡੀ ਜਾ ਰਹੀ ਸੀ ਔਰ ਰੇਤੇ ਦੀ ਗੱਡੀ ਚੋਂ ਉੱਡ ਉੱਡ ਕੇ ਰੇਤਾ ਜਿਹੜਾ ਹੈਗਾ ਉਹ ਵਹੀਕਲ ਤੇ ਪੈ ਰਿਹਾ ਸੀ। ਔਰ ਜੱਜ ਸਾਹਿਬ ਨੇ ਜਾ ਕੇ ਜਿਹੜਾ ਹੈਗਾ ਉਹ ਮਤਲਬ ਜਿਹੜਾ ਹੈਗਾ ਸੂਓ ਮੋਟੋ ਉਹਦਾ ਨੋਟਿਸ ਲੈ ਕੇ ਉਹ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਦੇ ਉੱਤੇ ਇਹ ਆਰਡਰ ਫਾਈਲ ਪਾਤੇ ਕਿ ਜਿਹੜੀਆਂ ਹੈਗੀਆਂ ਗੱਡੀਆਂ ਤਰਪਾਲ ਤੋਂ ਬਿਨਾਂ ਨਹੀਂ ਚੱਲਣਗੀਆਂ। ਤੁਸੀਂ ਇਹ ਦੱਸੋ ਕਿ ਕੋਰਟ ਨੇ ਜੇ ਕਿਹਾ ਤਾਂ ਹੀ ਇਹ ਸਾਰਾ ਕੁਝ ਰੋਕਿਆ ਗਿਆ। ਮੈਂ ਚਲੋ ਪਰਸਨਲ ਗੱਲ ਦੇ ਵਿੱਚ ਮੈਨੂੰ ਜਾਣਾ ਨਹੀਂ ਸੀ ਚਾਹੀਦਾ। ਮੇਰੀ ਆਪਣੀ ਇਨੋਵਾ ਕਾਰ ਦਾ ਚਾਰ ਵਾਰ ਸ਼ੀਸ਼ਾ ਟੁੱਟ ਟੁੱਟ ਚੁੱਕਿਆ, ਉੱਪਰ ਤੋਂ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਰੋੜੀ ਗਿਰਦੀ ਹੈਗੀ ਆ, ਰੋੜੀ ਇੰਨੀ ਸਪੀਡ ਨਾਲ ਆਉਂਦੀ ਹੈ ਕਿ ਤੁਹਾਡੇ ਸ਼ੀਸ਼ੇ ਨੂੰ ਜਿਹੜੀ ਹੈਗੀ ਤੋੜ ਦਿੰਦੀ ਹੈ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇਨੋਵਾ ਕਾਰ ਦਾ ਸ਼ੀਸ਼ਾ ਪੈਂਦਾ ਹੈਗਾ। ਇਹ ਚੀਜ਼ਾਂ ਕਦੇ ਨਹੀਂ ਹੋ ਸੁੱਝੀਆਂ ਹੈਗੀਆਂ। ਜੁਡੀਸ਼ਰੀ ਨੂੰ ਇਹ ਕਦੇ ਨਹੀਂ ਸੁੱਝਿਆ ਹੈਗਾ ਕਿ ਅੱਜ ਜਿਹੜਾ ਹੈਗਾ ਸੜਕਾਂ ਦੀ ਕਪੈਸਿਟੀ ਕੀ ਹੈਗੀ ਆ, ਉਹਦੇ ਉੱਤੇ ਜਿਹੜੇ ਟਿੱਪਰ ਪੰਜਾਬ ਦੇ ਵਿੱਚ ਚੱਲ ਰਹੇ ਹੈਗੇ ਉਹਨਾਂ ਦੀ ਕਪੈਸਿਟੀ ਕੀ ਹੈਗੀ ਆ। ਜਿੱਥੇ ਟਿੱਪਰ ਖੜਦਾ ਹੈਗਾ ਉਹ ਜਦੋਂ ਚੱਲਦਾ ਹੈਗਾ ਉਹ ਇੰਨੀ ਫੋਰਸ ਉਹਦੀ ਸੜਕ ਦੇ ਉੱਤੇ ਯੂਜ਼ ਹੁੰਦੀ ਹੈਗੀ ਆ, ਸਾਰੀ ਸੜਕ ਤੋੜ ਦਿੰਦਾ। ਸਾਰੇ ਪੰਜਾਬ ਦੀਆਂ ਸੜਕਾਂ ਦਾ ਸਤਿਆਨਾਸ਼ ਹੋਇਆ ਪਿਆ। ਕਿਸੇ ਇਲੀਗਲ ਅੱਜ ਪੱਚੀ ਪੱਚੀ ਅਠਾਈ ਅਠਾਈ ਚਾਲੀ ਚਾਲੀ ਟਾਇਰੇ ਜਿਹੜੇ ਹੈਗੇ ਆ ਟਰਾਲੇ ਚੱਲ ਰਹੇ ਹੈਗੇ ਆ, ਸੜਕਾਂ ਹੈ ਕੋਈ ਨਹੀਂ ਹੈਗੀਆਂ, ਉਹਦੇ ਤੇ ਜੁਡੀਸ਼ਰੀ ਦੀ ਕਦੇ ਨਿਗਾਹ ਨਹੀਂ ਜਾ ਰਹੀ। ਜੁਡੀਸ਼ਰੀ ਨੇ ਇੱਕ ਆਰਡਰ ਕੀਤਾ, ਪਿਛਲੇ ਸਾਡੀ ਓਨ ਹਾਈ ਕੋਰਟ ਨੇ ਆਰਡਰ ਕੀਤਾ ਕਿ ਸੜਕਾਂ ਦੇ ਆਲੇ ਦੁਆਲੇ ਇਲੀਗਲ ਜਿਹੜੀ ਇਨਕਰੋਚਮੈਂਟ ਹੈਗੀ ਆ ਉਹਨੂੰ ਜਿਹੜਾ ਹੈਗਾ ਰੋਕਿਆ ਜਾਣਾ ਚਾਹੀਦਾ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨਾਂ ਨੂੰ, ਪੁਲਿਸ ਨੂੰ, ਸਾਰਿਆਂ ਨੂੰ ਡਾਇਰੈਕਸ਼ਨਾਂ ਕੀਤੀਆਂ ਕਿ ਸਾਰੀ ਜਿਹੜੀ ਹੈਗੀ ਆ ਇਹ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ ਆ, ਉਹ ਚੱਕਣੀ ਚਾਹੀਦੀ ਹੈ। ਲਓ, ਮੇਰੇ ਨਾਲ ਚੱਲੋ ਤੁਸੀਂ, ਮੈਂ ਤੁਹਾਨੂੰ ਜਿਹੜੀ ਸੜਕ ਤੇ ਤੁਸੀਂ ਕਹੋਗੇ ਮੈਂ ਉਸ ਤੇ ਲੈ ਕੇ ਜਾਊਂਗਾ ਕਿ ਕਿਸੇ ਇਨਸਾਨ ਦੀ ਦਸ ਬਾਈ ਦਸ ਦੀ ਸੜਕ, ਮਤਲਬ ਦੁਕਾਨ ਹੋਊਗੀ ਔਰ ਉਹਨੇ ਵੀਹ ਫੁੱਟ ਜਗ੍ਹਾ ਜਿਹੜੀ ਹੈਗੀ ਆ ਬਾਹਰਲੇ ਪਾਸੇ ਘੇਰੀ ਵੀ ਹੋਊਗੀ। ਅੱਜ ਤੁਸੀਂ ਜਿੱਥੇ ਮੇਰੀ ਇੰਟਰਵਿਊ ਕਰ ਰਹੇ ਹੈਗੇ ਆ, ਮੇਰੇ ਨਾਲ ਚੱਲੋ, ਬਾਹਰਲੇ ਪਾਸੇ ਸੜਕ ਦੇ ਉੱਤੇ ਖੜ ਕੇ ਮੈਂ ਤੁਹਾਨੂੰ ਦਿਖਾਉਣਾ ਕਿ ਸੜਕ ਦੀ ਚੌੜਾਈ ਚਾਲੀ ਫੁੱਟ ਹੈਗੀ ਆ ਔਰ ਚਾਲੀ ਫੁੱਟ ਦੇ ਆਲੇ ਦੁਆਲੇ ਦੋਵੇਂ ਪਾਸੇ ਕਾਰਾਂ ਦੀ ਪਾਰਕਿੰਗ ਹੋਈ ਵੀ ਆ ਔਰ ਕਾਰਾਂ ਇਲੀਗਲ ਪਾਰਕਿੰਗ ਹਾਈਵੇ ਦੇ ਉੱਤੇ ਜਿਹੜੀਆਂ ਹੈਗੀਆਂ ਪਾਰਕਿੰਗ ਹੋਈ ਵੀ ਹੈਗੀ ਆ। ਉਹਨਾਂ ਗੱਲਾਂ ਨੂੰ ਕੋਈ ਹਾਈ ਕੋਰਟ ਜਿਹੜੀ ਹੈਗੀ ਆ ਨਹੀਂ ਦੇਖਦੀ ਹੈਗੀ। ਸਾਡੇ ਰਿਸਪੈਕਟੇਬਲ ਜਿਹੜੇ ਆਨਰੇਬਲ ਹਾਈ ਕੋਰਟ ਜੱਜ ਹੈਗੇ ਆ, ਕਿੰਨੇ ਵਾਰ ਜਿਹੜੇ ਹੈਗੇ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਂਦੇ ਹੈਗੇ ਆ, ਆ ਕੇ ਉਹ ਦੇਖਦੇ ਆ ਕਿ ਦੋਵੇਂ ਪਾਸੇ ਜਿਹੜੀ ਹੈਗੀ ਆ ਕਾਰਾਂ ਨੇ ਲੰਘਣ ਜੋਗਾ ਥਾਂ ਨਹੀਂ ਛੱਡਿਆ ਹੋਇਆ ਹੈਗਾ। ਇੱਕ ਪਾਰਟੀਸ਼ਨ ਵਿੱਚ ਜਿਹੜੀ ਹੈਗੀ ਆ ਸੜਕ ਦੇ ਵਿੱਚ ਡਿਵਾਈਡਰ ਲਾ ਕੇ ਇਹਨਾਂ ਨੇ ਪਾਰਟੀਸ਼ਨ ਕਰੀ ਵੀ ਆ, ਥੋੜੀ ਥੋੜੀ ਦੋਵੇਂ ਪਾਸੇ ਸੜਕ ਵੱਜਦੀ ਹੈਗੀ ਆ, ਪਰ ਇਹਨਾਂ ਗੱਲਾਂ ਵੱਲ ਧਿਆਨ ਕਿਸੇ ਦਾ ਨਹੀਂ। ਜਿਹੜੇ ਆਰਡਰ ਅੱਜ ਕਰਤੇ, ਉਹਨਾਂ ਨੂੰ ਚਾਰ ਦਿਨਾਂ ਨੂੰ ਭੁੱਲ ਜਾਣਗੇ, ਉਹ ਐਡਮਿਨਿਸਟ੍ਰੇਸ਼ਨ ਵੀ ਭੁੱਲ ਜੂਗੀ, ਉਹ ਕਿਸੇ ਨੇ ਨਹੀਂ ਸੋਚਣੇ ਹੈਗੇ। ਨਵਾਂ ਆਰਡਰ ਇੱਕ ਲਿਆ ਕੇ ਬਹੱਤਰ ਘੰਟੇ ਦੇ ਵਿੱਚ ਪੁਲਿਸ ਨੂੰ ਵੀ ਪੈਸੇ ਵੱਟਣ ਦਾ ਢੰਗ ਬਣਾ ਕੇ ਦੇਤਾ ਔਰ ਪੁਲਿਸ ਵੀ ਜਿਹੜੀ ਹੈਗੀ ਆ ਇਹਨਾਂ ਚੀਜ਼ਾਂ ਤੇ ਜਿਹੜਾ ਹੈਗਾ ਇੰਜੋਏ ਕਰ ਰਹੀ ਹੈਗੀ ਆ। ਸੋ ਮੈਂ ਇਹ ਸਮਝਦਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹ ਇਹ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ ਹੈ। ਸਰ, ਹਾਈ ਕੋਰਟ ਨੂੰ ਇੱਕ ਸੂਓ ਮੋਟੋ ਇਹ ਨੋਟਿਸ ਲੈਣਾ ਚਾਹੀਦਾ ਕਿ ਜੇ ਕੋਈ ਇਲੀਗਲਟੀ ਹੋ ਰਹੀ ਹੈ ਤਾਂ ਉਹਦੀ ਰਿਸਪੌਂਸਿਬਿਲਟੀ ਪੁਲਿਸ ਦੀ ਹੋਣੀ ਚਾਹੀਦੀ ਹੈ, ਐਡਮਿਨਿਸਟ੍ਰੇਸ਼ਨ ਦੀ ਹੋਣੀ ਚਾਹੀਦੀ ਹੈ, ਨਾ ਕਿ ਇਹ ਹੈ ਕਿ ਇੱਕ ਛੋਟੇ ਛੋਟੇ ਕੰਮ ਦੇ ਵਿੱਚ ਕੱਲ ਨੂੰ ਹਾਈ ਕੋਰਟ ਜਿਹੜੀ ਹੈਗੀ ਹੋਰ ਕਿਸੇ ਛੋਟੇ ਦਾ ਵੀ ਜੀ ਗੱਠੇ ਕਿਸ ਭਾਅ ਤੇ ਵਿਕ ਰਹੇ ਹੈਗੇ ਆ, ਇਹਨਾਂ ਨੂੰ ਕੱਟ ਕਰਨਾ ਚਾਹੀਦਾ। ਇਹ ਹਾਈ ਕੋਰਟ ਦਾ ਪਰਵਿਊ ਨਹੀਂ ਹੈਗਾ। ਇਸੇ ਕਰਕੇ ਅੱਜ ਜਿਹੜੀ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਇਸ ਤਰ੍ਹਾਂ ਦੇ ਗੱਲਾਂ ਹੋ ਰਹੀਆਂ, ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮਤਲਬ ਕੇਸਾਂ ਦੀ ਅਲਾਟਮੈਂਟ ਨੂੰ ਲੈ ਕੇ, ਐਲੋਕੇਸ਼ਨ ਨੂੰ ਲੈ ਕੇ, ਜਦੋਂ ਹਾਈ ਸੁਪਰੀਮ ਕੋਰਟ ਦੇ ਚਾਰ ਜੱਜ ਜਿਹੜੇ ਹੈਗੇ ਆ ਇਹ ਇਹ ਮੀਟਿੰਗ ਕਰਦੇ ਹੈਗੇ ਆ, ਪ੍ਰੈਸ ਕਾਨਫਰੰਸ ਕਰਦੇ ਹੈਗੇ ਆ, ਪ੍ਰੈਸ ਦੇ ਵਿੱਚ ਜਾਂਦੇ ਹੈਗੇ ਆ। ਦੇਖੋ, ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਹਾਈ ਕੋਰਟ ਦੇ ਜਿਹੜੇ ਜੱਜ ਹੈਗੇ ਆ ਜਾਂ ਸੁਪਰੀਮ ਕੋਰਟ ਦੇ ਜੱਜ ਹੈਗੇ ਆ, ਉਹਨਾਂ ਨੇ ਕਦੇ ਜਿਹੜਾ ਹੈਗਾ ਆਪਣੇ ਮੂੰਹ ਤੋਂ ਨਹੀਂ ਬੋਲਣਾ ਹੁੰਦਾ, ਉਹਨਾਂ ਦੀ ਪੈਨ ਦੀ ਜੀਭ ਨੇ ਬੋਲਣਾ ਹੁੰਦਾ ਹੈਗਾ। ਉਹ ਜਿਹੜੇ ਆਰਡਰ ਕਰਦੇ ਹੈਗੇ ਆ, that is the speaking order. ਜਦੋਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਆਰਡਰ ਕਰਦੀ ਹੈ, ਥਰੂ his PAN ਕਰਦੀ ਹੈ, ਨਾ ਕਿ ਮੂੰਹ ਦੇ ਉੱਤੇ ਮੂੰਹ ਦੇ ਨਾਲ ਕਰਦੀ ਹੈਗੀ ਆਰਡਰ। ਜੇ ਮੂੰਹ ਦੇ ਨਾਲ ਬੋਲ ਕੇ ਸੁਪਰੀਮ ਕੋਰਟ ਦੇ ਚਾਰ ਜੱਜ ਜਿਹੜੇ ਹੈਗੇ ਪ੍ਰੈਸ ਕਾਨਫਰੰਸ ਕਰਨਗੇ ਔਰ ਤੁਹਾਡੀ ਪ੍ਰੈਸ ਦੇ ਵਿੱਚ ਆਉਣਗੇ, ਤਾਂ ਇਹਦਾ ਮਤਲਬ there is something wrong. Judiciary ਦੇ ਵਿੱਚ ਵੀ ਇਹ ਚੀਜ਼ਾਂ ਰੋਂਗ ਹੈਗੀਆਂ। ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਚੀਜ਼ਾਂ ਨੂੰ ਜੁਡੀਸ਼ਰੀ ਨੂੰ ਆਪਣਾ ਮਿਆਰ ਗਿਰਨ ਨਹੀਂ ਦੇਣਾ ਚਾਹੀਦਾ, ਇਹਨੂੰ ਉੱਪਰ ਚੱਕਣਾ ਚਾਹੀਦਾ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਕਿ ਜੀ ਕਿਸੇ ਨੇ ਆਪਣੇ ਪਿੱਛੇ ਲੰਬੜਦਾਰ ਲਿਖ ਲਿਆ ਜਾਂ ਸਰਪੰਚ ਲਿਖ ਲਿਆ, ਸਵਾਲ ਬੋਨ ਆਫ ਕੰਟੈਂਸ਼ਨ ਇਹ ਨਹੀਂ ਹੈਗੀ। ਬੋਨ ਆਫ ਕੰਟੈਂਸ਼ਨ ਇਹ ਹੈਗੀ ਆ ਬਰਾਬਰੀ। ਬਰਾਬਰੀ ਕੀ ਹੈਗੀ ਆ? ਮੇਰੇ ਪਿੱਛੇ ਲੰਬੜਦਾਰ ਲਿਖਿਆ ਹੋਵੇ, ਸਰਪੰਚ ਲਿਖਿਆ ਹੋਵੇ ਜਾਂ ਵਕੀਲ ਲਿਖਿਆ ਹੋਵੇ, ਮੈਟਰ ਇਹ ਨਹੀਂ ਕਰਦਾ ਹੈਗਾ। ਮੈਟਰ ਇਹ ਕਰਦਾ ਹੈਗਾ ਕਿ ਮੇਰਾ ਐਕਟ ਇਲੀਗਲ ਹੈ ਜਾਂ ਨਹੀਂ ਹੈਗਾ। ਜੇ ਮੈਂ ਇਲੀਗਲ ਐਕਟ ਕਰ ਰਿਹਾ ਹੈਗਾ, ਚਾਹੇ ਮੈਂ ਸਰਪੰਚ ਹੋਵਾਂ, ਚਾਹੇ ਮੈਂ ਲੰਬੜਦਾਰ ਹੋਵਾਂ, ਚਾਹੇ ਮੈਂ ਵਕੀਲ ਹੋਵਾਂ, ਪੁਲਿਸ ਨੂੰ ਚਾਹੀਦਾ ਕਿ ਮੇਰੇ ਖਿਲਾਫ ਜਿਹੜਾ ਹੈਗਾ ਕੜੀ ਤੋਂ ਕੜੀ ਜਿਹੜੀ ਹੈਗੀ ਕਾਰਵਾਈ ਕਰੇ, ਨਾ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੇ ਜਿਹੜੇ ਆਰਡਰ ਆਉਣੇ ਹੈਗੇ ਆ ਉਹਨਾਂ ਨੂੰ ਕੋਈ ਬਹੁਤ ਮੈਂ ਮੈਂ ਬਹੁਤ ਮਤਲਬ ਇਹਨੂੰ ਜ਼ਿਆਦਾ ਤਵੱਜੋ ਨਹੀਂ ਦਿੰਦਾ ਹੈਗਾ। ਮੈਂ ਇਹ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਹੈਗੀਆਂ, ਜਿਵੇਂ ਸਟਿੱਕਰ ਵਗੈਰਾ ਹੈਗੇ ਆ, ਕਨਵੀਨੀਅੰਸ ਵਾਸਤੇ ਇਹ ਚੀਜ਼ਾਂ ਹੁੰਦੀਆਂ। ਜਦੋਂ ਐਡਵੋਕੇਟਸ ਦੀ ਤੁਸੀਂ ਪਾਰਕਿੰਗ ਦੇ ਵਿੱਚ ਜਾਂਦੇ ਆ, ਹਾਈ ਕੋਰਟ ਦੇ ਵਿੱਚ ਜਾਂਦੇ ਆ, ਜੇ ਤਾਂ ਉਹ ਹਾਈ ਕੋਰਟ ਦਾ ਸਟਿੱਕਰ ਲੱਗਿਆ ਵਾ ਹੈਗਾ, ਪਾਰਕਿੰਗ ਸਟਿੱਕਰ ਲੱਗਿਆ ਵਾ ਹੈਗਾ, ਤਾਂ ਤੁਸੀਂ ਜਾਂਦੇ ਹੈਗੇ ਆ। ਸਾਨੂੰ ਅਸੀਂ ਕੋਰਟਾਂ ਦੇ ਵਿੱਚ ਜਾਂਦੇ ਹੈਗੇ ਆ, ਸਾਡੀ ਪਛਾਣ ਇਹ ਹੈਗੀ ਆ ਕਿ ਅਸੀਂ ਟਾਈ ਲਾਈ ਵੀ ਹੁੰਦੀ ਆ, ਅਸੀਂ ਜਿਹੜਾ ਹੈਗਾ ਕੋਟ ਪਾਇਆ ਵਾ ਹੁੰਦਾ। ਇਹ ਇਹ ਕੋਰਟ ਦੀ ਕਨਵੀਨੀਅੰਸ ਵਾਸਤੇ ਹੈਗਾ ਕਿ ਅਸੀਂ ਸਾਨੂੰ ਉਹ ਸਮਝ ਸਕਣ ਕਿ ਅਸੀਂ ਐਡਵੋਕੇਟ ਹੈਗੇ। ਫਿਰ ਇਹ ਚੀਜ਼ਾਂ ਵੀ ਬੰਦ ਕਰ ਦੇਣ, ਇਹ ਕਹਿਣ ਵੀ ਕੋਈ ਲੋੜ ਨਹੀਂ ਹੈਗੀ, ਤੁਸੀਂ ਕਾਲਾ ਕੋਟ ਪਾ ਕੇ ਲੋਕਾਂ ਨੂੰ ਡਰਾਉਂਦੇ ਫਿਰਦੇ ਹੈਗੇ ਆ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ, ਮੈਨੂੰ ਇਹ ਲੱਗਦਾ ਕਿ ਬਹੁਤ ਮੰਦਭਾਗੀਆਂ। ਪਿਛਲੇ ਟਾਈਮਾਂ ਦੇ ਵਿੱਚ ਪੁਲਿਸ ਨੇ ਬਹੁਤ ਐਡਵੋਕੇਟਸ ਦੇ ਵੀ ਸਟਿੱਕਰ ਲਾਉਣੇ ਸ਼ੁਰੂ ਕਰਤੇ। ਹੁਣ ਤੁਹਾਡੇ ਸਾਹਮਣੇ ਬਾਹਰਲੇ ਪਾਸੇ ਪਾਰਕਿੰਗ ਹੈਗੀ ਆ ਐਡਵੋਕੇਟਸ ਦੀ, ਇਹਦੇ ਵਿੱਚ ਕਿੰਨੀਆਂ ਹੀ ਕਾਰਾਂ ਖੜੀਆਂ ਹੈਗੀਆਂ, ਉਹ ਫਿਰ ਲੋਕ ਧੱਕੇ ਨਾਲ ਹੋਰ ਗੱਡੀਆਂ ਲਿਆ ਕੇ ਖੜੀਆਂ ਕਰ ਦਿੰਦੇ ਹੈਗੇ ਆ, ਤੇ ਉਸ ਕਨਵੀਨੀਅੰਸ ਨੂੰ ਖਤਮ ਕਰਨ ਵਾਲੀ ਗੱਲ ਹੈਗੀ ਆ। ਮੈਨੂੰ ਲੱਗਦਾ ਕਿ ਇਹ ਕੋਰਟਾਂ ਜਿਹੜੀਆਂ ਹੈਗੀਆਂ ਬਹੁਤ, ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਦੇ ਉਹਨਾਂ ਨੂੰ ਫੈਸਲੇ ਨਹੀਂ ਲੈਣੇ ਚਾਹੀਦੇ। ਜੇ ਫੈਸਲੇ ਲੈਣੇ ਚਾਹੀਦੇ ਆ ਤਾਂ ਉਹਨਾਂ ਨੂੰ ਜਿਹੜੇ ਆਰਡਰ ਕੀਤੇ ਹੋਏ ਹੈਗੇ ਆ ਉਹ ਕੰਪਲਾਈ ਕਰਵਾਉਣੇ ਚਾਹੀਦੇ ਹੈਗੇ ਆ। ਇਹ ਇਹ ਪਰਵਿਊ ਹੈਗਾ ਜਿਹੜਾ ਐਗਜ਼ੈਕਟਿਵ ਦਾ ਹੈਗਾ ਜਾਂ ਐਡਮਿਨਿਸਟ੍ਰੇਸ਼ਨ ਦਾ ਹੈਗਾ ਜਾਂ ਪੁਲਿਸ ਦਾ ਹੈਗਾ, ਉਹਨਾਂ ਤੋਂ ਕਰਵਾਉਣਾ ਚਾਹੀਦਾ ਹੈਗਾ, ਨਾ ਕਿ।